ਜੀ ਸਰ, ਮੇਰਾ ਨਾਮ ਪਰਮਜੀਤ ਸਿੰਘ, ਪਿੰਡ ਭਾਣੋ ਲੰਗਾ।
ਹੂੰ ਹੂੰ
ਸਰ, ਸਾਡੀ ਇਹ ਮੰਗ ਆ ਵੀ ਆਹ ਰੋਡ ਦੇ ਨਾਲ ਲੁੱਟਾਂ ਖੋਹਾਂ ਬਹੁਤ ਹੋ ਰਹੀਆਂ।
ਹੂੰ
ਇੱਥੇ ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਜਾਂਦੀਆਂ, ਕੋਈ ਬੰਦਾ ਜਾਂ ਇੱਧਰ ਦਿਨ ਦਿਹਾੜੇ ਨਹੀਂ ਜਾ ਸਕਦਾ।
ਹੂੰ
ਇੱਥੇ ਨਾ ਦਿਨੇ ਹੀ ਕਿਰਪਾਨਾਂ ਲੈ ਕੇ ਪੈ ਜਾਂਦੇ ਆ, ਕਿਸੇ ਕੋਲ ਮੋਬਾਇਲ ਖੋਹ ਲੈਂਦੇ ਆ, ਕਿਸੇ ਕੋਲ ਕੋਈ ਵੀ ਚੀਜ਼ ਮਿਲਦੀ ਖੋਹ ਕੇ ਚਲੇ ਜਾਂਦੇ ਆ।
ਹੂੰ ਹੂੰ
ਤੋ ਸਾਡੀ ਪ੍ਰਸ਼ਾਸਨ ਨੂੰ ਇਹੀ ਮੰਗ ਆ ਕਿ ਇਹ ਲੁੱਟਾਂ ਖੋਹਾਂ ਜਲਦੀ ਤੋਂ ਜਲਦੀ ਬੰਦ ਕਰਾਈਆਂ ਜਾਣ, ਕਿਉਂਕਿ ਇਸ ਨਾਲ ਲੋਕਾਂ ਦਾ ਬਹੁਤ ਨੁਕਸਾਨ ਹੋ ਰਿਹਾ।
ਹੂੰ ਹੂੰ
ਸੋ
ਬੱਚੇ ਆਮ ਤੌਰ 'ਤੇ ਜਿੱਦਾਂ ਇਲਾਕੇ 'ਚ ਲੁੱਟਾਂ ਖੋਹਾਂ ਹੋ ਰਹੀਆਂ, ਇੱਥੋਂ ਦਾ ਮਾਹੌਲ ਇਸ ਵਕਤ ਕਿਵੇਂ ਦਾ? ਕਿਉਂਕਿ ਦੇਖਿਆ ਜਾਵੇ ਤਾਂ ਬੱਚੇ ਜਾਂ ਲੇਡੀਜ਼ ਜਾ ਰਹੀਆਂ ਨੇ, ਇਹ ਵੀ ਦੱਸਿਆ ਗਿਆ ਕਿ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਹ ਲੁਟੇਰੇ ਪਏ ਆ।
ਹਾਂਜੀ ਸਰ, ਇੱਥੋਂ ਲੇਡੀ ਜਾਂਦੀਆਂ, ਉਹਨਾਂ ਦੀ ਲੁੱਟ ਖੋਹ ਜਾਂਦੀ ਆ ਅਤੇ ਆਪਾਂ ਰਾਤ ਨੂੰ ਨਾ ਪੰਜ ਵਜੇ ਤੋਂ ਬਾਅਦ ਜਾਂ ਛੇ ਵਜੇ ਤੋਂ ਬਾਅਦ ਨਹੀਂ ਨਿਕਲ ਸਕਦੇ, ਕਿਉਂਕਿ ਰਸਤੇ ਵਿੱਚ ਹੀ ਤੁਰੇ ਫਿਰਦੇ ਆ।
ਹੂੰ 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 ਇੰਨਾ ਸਹਿਮ ਦਾ ਮਾਹੌਲ ਬਣਿਆ ਹੋਇਆ।
ਸਹਿਮ ਦਾ ਮਾਹੌਲ ਬਣਿਆ ਹੋਇਆ ਅਤੇ ਰਸਤੇ ਵਿੱਚ ਤੁਰੇ ਫਿਰਦੇ ਆ, ਜਦੋਂ ਕੋਈ ਇਕੱਲਾ ਦਿਖਦਾ ਵਾ ਤਾਂ ਇਹ ਘੇਰ ਲੈਂਦੇ ਆ ਅਤੇ ਨਾਲੇ ਉਹਨੂੰ ਕੁੱਟਦੇ ਵੀ ਆ ਅਤੇ ਨਾਲੇ ਉਹਨਾਂ ਕੋਲ ਜੋ ਸਮਾਨ ਹੁੰਦਾ ਖੋਹ ਲੈਂਦੇ ਆ।
ਹੂੰ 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 ਹੂੰ
ਸੋ ਸਾਡੀ ਤਾਂ ਮੰਗ ਵਾ ਪ੍ਰਸ਼ਾਸਨ ਨੂੰ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ।
ਹਾਂਜੀ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਗੁਰਪ੍ਰੀਤ ਸਿੰਘ ਭਾਣੋ ਲੰਗਾ।
ਹੂੰ
ਤੇ ਜੋ ਲੁੱਟਾਂ ਖੋਹਾਂ ਹੁੰਦੀਆਂ ਆ, ਪਿੰਡ ਵਾਸੀਆਂ ਨੇ ਆਪਾਂ ਨੂੰ ਦੱਸਿਆ ਆ ਵੀ ਬਹੁਤ ਜ਼ਿਆਦਾ ਬੁਰਾ ਹਾਲ ਆ।
ਹੂੰ
ਮੈਂ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਆ, ਉਹਨਾਂ ਦੇ ਵੀ ਧਿਆਨ ਚ ਲਿਆਂਦਾ, ਪਰ ਫਿਰ ਵੀ ਕੋਈ ਘਟਾਅ ਨਹੀਂ ਹੋ ਰਿਹਾ।
ਹੂੰ
ਤੇ ਮੈਂ ਹੁਣ ਆਪਣੀ ਪਾਰਟੀ ਦੇ ਵਿੱਚ ਵੀ ਇਹ ਮੁੱਦਾ ਰੱਖੂੰਗਾ ਵੀ ਲੁੱਟਾਂ ਖੋਹਾਂ ਤੇ ਵੀ ਗੌਰ ਕੀਤੀ ਜਾਵੇ ਤੇ ਪ੍ਰਸ਼ਾਸਨ ਨੂੰ ਇੱਕ ਵਾਰੀ ਫੇਰ ਮਿਲਾਂਗੇ।
ਹੂੰ ਹੂੰ ਹੂੰ
ਤੇ ਰਾਤ ਨੂੰ ਅੱਠ ਵਜੇ ਤੋਂ ਬਾਅਦ ਸਿੱਧਵਾਂ ਨੂੰ ਰੋਡ ਜਾਂਦਾ ਆ, ਨਾਲੇ ਜਿੱਧਰ ਨੂੰ ਮਰਜ਼ੀ ਚੱਲ ਜਾਓ ਪਿੰਡੋਂ ਬਾਹਰ, ਤੇ ਬਹੁਤ ਮਾਹੌਲ ਖਰਾਬ ਆ ਜੀ, ਕੋਈ ਨਿਕਲਣ ਦਾ ਹੈ ਨਿਗਾਹ ਵੀ ਔਖਾ ਆ।
ਹੂੰ ਹੂੰ ਹੁਣ ਪਿੰਡ ਵਾਲਿਆਂ ਨੂੰ ਤੁਹਾਡੇ ਵੱਲੋਂ ਵਿਸ਼ਵਾਸਨ ਦਵਾ ਦਿੱਤਾ ਗਿਆ ਵਾ ਕਿ ਜਲਦੀ ਹੀ ਜਿਹੜੀ ਉਹ ਕਾਰਵਾਈ ਕਰੀ ਕੀਤੀ ਜਾਵੇਗੀ।
ਹਾਂਜੀ, ਬਿਲਕੁਲ ਜੀ, ਜਲਦੀ ਹੀ ਹੱਲ ਕੀਤਾ ਜਾਊਗਾ। ਪ੍ਰਸ਼ਾਸਨ ਨੂੰ ਵੀ ਮਿਲਿਆ ਜਾਊਗਾ ਤਾਂ ਆਮ ਆਦਮੀ ਪਾਰਟੀ ਦੇ ਮੋਹਤਬਰ ਬੰਦਿਆਂ ਨੂੰ ਵੀ ਮਿਲਿਆ ਜਾਊਗਾ, ਹਲਕਾ ਇੰਚਾਰਜ ਨੂੰ ਮਿਲਿਆ ਜਾਊਗਾ, ਚੇਅਰਮੈਨ ਸਾਹਿਬ ਨੂੰ ਮਿਲਿਆ ਜਾਊਗਾ ਤੇ ਜ਼ਰੂਰ ਹੀ ਇਹ ਗੱਲ ਦਾ ਹੱਲ ਕੀਤਾ ਜਾਊਗਾ ਜੀ ਇਸ ਲੁੱਟਾਂ ਖੋਹਾਂ ਬਾਰੇ।
ਹਾਂਜੀ, ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਹੈਗਾ ਜੀ ਗੁਰਨਾਮ ਸਿੰਘ,
ਕਿੱਥੋਂ ਰਹਿਣ ਵਾਲੇ?
ਭਾਣ ਲੰਗੇ ਤੋਂ ਰਹਿਣ ਵਾਲੇ ਜੀ। ਭਾਣ ਲੰਗੇ ਤੋਂ ਸਿੱਧਵਾਂ ਨੂੰ ਸੜਕ ਜਾਂਦੀ ਸਿਆਲਾਂ ਵਿੱਚ ਦੀ, ਉੱਥੇ ਬਹੁਤ ਡਕੈਤੀ ਹੋ ਰਹੀ ਆ।
ਹਾਂਜੀ। ਹੂੰ
ਦਿਨ ਦਿਹਾੜੇ ਵੀ ਕਿਰਪਾਨਾਂ ਵੱਜ ਰਹੀਆਂ।
ਹੂੰ
ਬੁੜੀਆਂ ਦਾ ਬੱਚਿਆਂ ਦਾ ਜਾਣਾ ਬਹੁਤ ਔਖਾ ਆ। ਬੰਦਿਆਂ ਦੇ ਵੀ ਚਪੇੜਾਂ ਮਾਰਦੇ ਨੇ ਤੇ ਨਾਲ ਪੈਸੇ ਮੋਬਾਈਲ ਸਾਰੇ ਖੋਹ ਲੈਂਦੇ ਆ।
ਅੱਛਾ ਜੀ, ਇਹ ਦਿਨ ਦਿਹਾੜੇ ਸਾਰਾ ਕੁਝ ਵਾਪਰਿਆ, ਤੇ ਪੁਲਿਸ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਇਹਦੇ ਵੱਲ?
ਦਿਨ ਦਿਹਾੜੇ ਹੁੰਦਾ ਜੀ ਇਹ। ਪੁਲਿਸ ਪ੍ਰਸ਼ਾਸਨ ਨੂੰ ਇੱਕ ਦੋ ਵਾਰੀ ਕਿਹਾ ਵਾ, ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ ਇੱਥੇ।
ਅੱਛਾ ਜੀ।
ਤੇ ਇਹਦੀ ਮਿਹਰਬਾਨੀ ਕਰਕੇ ਜੀ ਪੁਲਿਸ ਨੂੰ ਅਸੀਂ ਬੇਨਤੀ ਕਰਦੇ ਹਾਂ, ਇੱਥੇ ਕੋਈ ਮੰਨ ਲਓ ਰੋਕ ਲਾਓ।
ਇਲਾਕੇ 'ਚ ਕਿੱਦਾਂ ਦਾ ਮਾਹੌਲ ਹੈ ਇਸ ਤਰ੍ਹਾਂ ਜਿਹੜੀਆਂ ਲੁੱਟਾਂ ਦੀਆਂ ਵਾਰਦਾਤਾਂ ਹੋਈਆਂ?
ਲੁੱਟਾਂ ਜੀ ਦੇਖੋ, ਮੋਬਾਈਲ ਤੇ ਜ਼ਿਆਦਾ ਜਿੰਨੇ ਪੈਸੇ ਹੁੰਦੇ ਖੋਹ ਲੈਂਦੇ ਆ।
ਅੱਛਾ ਜੀ।
ਹੈਗੇ ਸਾਰੇ ਚਿੱਟੇ ਵਾਲੇ ਹੀ ਆ ਇਹ।
ਹੂੰ ਤੇ ਕੋਈ ਧਿਆਨ ਨਹੀਂ ਹੈਗਾ ਪੁਲਿਸ ਦਾ?
ਕੋਈ ਧਿਆਨ ਨਹੀਂ ਹੈਗਾ ਜੀ ਇੱਥੇ।
ਕੀ ਮੰਗ ਕਰਨੀ ਚਾਹੁੰਦੇ ਹੋ?
ਮੰਗ ਅਸੀਂ ਇਹ ਆ ਜੀ, ਪ੍ਰਸ਼ਾਸਨ ਇਹਨਾਂ ਨੂੰ ਮੰਨ ਲਓ ਨੱਥ ਪਾਉਣ ਤੇ ਬੱਚਿਆਂ ਦਾ ਬੁੜੀਆਂ ਦਾ ਜਾਣਾ ਬਹੁਤ ਔਖਾ ਆ, ਵੀ ਉਹਨਾਂ ਨੂੰ ਥੋੜਾ ਜਾਣ ਨੂੰ ਸਹੀ ਤਰੀਕੇ ਨਾਲ ਜਾ ਸਕੇ।
ਠੀਕ ਹੈ ਜੀ।
ਇੰਨੀ ਬੇਨਤੀ ਕਰਦੇ ਆ ਜੀ ਅਸੀਂ।
ਹਾਂਜੀ, ਕੀ ਨਾਮ ਆ ਭਾਜੀ ਤੇ ਕੀ ਪੂਰੀ ਘਟਨਾ ਹੋਈ?
ਠੀਕ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਨਸੀਬ ਸਿੰਘ ਹੈ ਜੀ।
ਘਟਨਾ ਕੀ ਹੋਈ ਪੂਰੀ?
ਘਟਨਾ ਭਾਈ, ਮੈਂ ਸਿੱਧਵਾਂ ਤੋਂ ਬੱਚੇ ਛੱਡਣ ਗਿਆ ਸੀ ਸਕੂਲ ਵਾਲੇ, ਉੱਧਰੋਂ ਵਾਪਸ ਆਉਂਦਾ ਸੀਗਾ ਜੀ, ਤੇ ਜਿਹੜੀ ਉਹ ਸਿੱਧਵਾਂ ਤੋਂ ਉਰਲੇ ਬੰਨੇ ਕੋਠੀ ਹੈ ਜੀ, ਉੱਥੇ ਇੱਕ ਬੰਦਾ ਖੜਾ ਸੀਗਾ ਕਿਰਪਾਨ ਲਈ।
ਠੀਕ ਹੈ ਜੀ।
ਉਹ ਪਹਿਲਾਂ ਸਾਈਡ ਤੇ ਖੜਾ ਸੀਗਾ ਜੀ। ਜਦੋਂ ਮੇਰੀ ਆਟੋ ਕੋਲ ਆ ਗਈ, ਬਾਅਦ 'ਚ ਉਹ ਸੜਕ ਦੇ ਵਿਚਾਲੇ ਹੋ ਗਿਆ। ਮੈਂ ਉਹਨੂੰ ਬਚਾਉਂਦੇ ਬਚਾਉਂਦੇ ਨੇ ਸਾਈਡ ਤੇ ਕੀਤੀ ਉਹਨੇ, ਤੇ ਵੀ ਉਹਦੇ ਵਿੱਚ ਵੱਜੀ ਆਟੋ। ਉਹ ਆਟੋ ਵੱਜਣ ਨਾਲ ਡਿੱਗਿਆ ਨਹੀਂਗਾ, ਸੰਭਲ ਜੇ ਗਿਆ ਤੇ ਉਹਨੇ ਬਾਅਦ ਚ ਕਿਰਪਾਨ ਮਗਰ ਮਾਰੀ ਹੋਈ ਹੈ। ਬਾਅਦ ਚ ਮੈਂ ਆਟੋ ਭਜਾ ਲਈ।
ਕੀ ਲੱਗਦਾ, ਇਰਾਦਾ ਪੂਰਾ ਲੁੱਟ ਖੋਹ ਦਾ ਲੱਗਦਾ ਪਿਆ ਸੀ? ਲੁੱਟ ਖੋਹ ਕਰਨ ਦਾ।
ਇਹ ਹੁਣ ਲੁੱਟ ਖੋਹ ਦਾ ਇਰਾਦਾ ਲੱਗਦਾ, ਇਹ ਆਮਲੀ ਬੰਦਾ ਸੀ, ਨਸ਼ੇੜੀ ਸੀਗਾ ਜੀ।
ਹਾਂ ਹਾਂ, ਪਤਾ ਲੱਗ ਗਿਆ ਬੰਦੇ ਦਾ, ਆਇਡੈਂਟੀਫਾਈ ਹੋ ਗਿਆ ਬੰਦਾ?
ਹਾਂਜੀ, ਬੰਦਾ ਹੁਣ ਉੱਥੋਂ ਦਾ ਹੀ ਸਿੱਧਵਾਂ ਦਾ। ਮੈਂ ਬਾਅਦ ਚ ਪੁੱਛਿਆ ਸੀਗਾ ਵੀ ਇੱਕ ਇੱਕ ਦੋ ਬੁੜੀਆਂ ਨੂੰ ਉੱਥੋਂ ਦੀਆਂ ਨੂੰ ਸਿੱਧ।
ਹੂੰ, ਪੁਲਿਸ ਨੂੰ ਕੋਈ ਮਾਮਲਾ ਦਰਜ ਕਰਾਇਆ ਤੁਹਾਡੇ ਵੱਲੋਂ?
ਨਹੀਂ, ਮੈਂ ਕੁਛ ਨਹੀਂ ਕਰਵਾਇਆ ਜੀ। ਮੈਂ
ਕੋਈ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ?
ਨਹੀਂ, ਨੁਕਸਾਨ ਨਹੀਂ ਹੋਇਆ ਜੀ।
ਕੋਈ ਮੰਗ ਕਰਨੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਹੁਣ ਕਰਨੀ ਚਾਹੁੰਦੇ ਹਾਂ ਵੀ ਇੱਦਾਂ ਦੇ ਬੰਦਿਆਂ ਨੂੰ ਨਾ ਕੀਤਾ ਜਾਵੇ। ਵੀ ਮੈਂ ਹੈਂਡੀਕੈਪਟ ਬੰਦਾ ਜੀ, ਨਾ ਮੈਥੋਂ ਕਿਹੜਾ ਭੱਜਿਆ ਜਾਣਾ ਸੀਗਾ ਜੀ, ਜੇ ਮੈਨੂੰ ਫੜ ਵੀ ਲੈਂਦੇ ਤਾਂ ਜੀ।
ਹਾਂ,
ਇੱਦਾਂ ਦੇ
ਜਿਹੜੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਅਕਸਰ ਹੁੰਦੀਆਂ ਰਹਿੰਦੀਆਂ।
ਹਾਂ, ਹਾਂਜੀ ਹਾਂਜੀ, ਹੁੰਦੀਆਂ ਰਹਿੰਦੀਆਂ ਆ। ਕੱਲ੍ਹ ਪਰਸੋਂ ਇੱਥੇ ਰਾਤੀ ਸਾਡੇ ਤੋਗਾਂ ਵਾਲੇ ਹੋਈ ਹੈ ਜੀ।
ਹਾਂ ਹਾਂ।
ਭਈਆ ਸੀਗਾ ਤੇ ਉਹ ਜਾਂਦਾ ਸੀ ਪਰੇ ਆਲੂ ਲੈ ਕੇ ਚੁਗਦੇ ਸੀ, ਤੇ ਉਹਨਾਂ ਵਾਸਤੇ ਕੋਈ ਸੌਦਾ ਸੌਦਾ ਲੈਣ ਆਇਆ ਸੀ ਤੇ ਉਹ ਤੋਂ ਮੋਬਾਇਲ ਮੂਲ ਖੋਹ ਲਿਆ।
ਹਾਂਜੀ ਭਾਜੀ, ਕੀ ਨਾਮ ਹੈ ਤੇ ਕੀ ਕਹਿਣਾ?
ਭਾਜੀ, ਮੇਰਾ ਨਾਮ ਸਰਜੀਤ ਸਿੰਘ, ਪਿੰਡ ਭਾਣੋ ਲੰਗਾ ਜੀ।
ਕੀ ਪੂਰੀ ਘਟਨਾ ਹੋਈ ਤੁਹਾਡੀ?
ਕਰਨਾ ਭਾਜੀ, ਮੈਂ ਇੱਥੋਂ ਸਿੱਧਵਾਂ ਨੂੰ ਆਪਣੀ ਬੇਟੀ ਨੂੰ ਚੜਾਉਣ ਗਿਆ ਸੀਗਾ ਤੇ ਇੱਥੋਂ ਬੱਸ ਨਹੀਂ ਮਿਲੀ, ਮੈਂ ਕਾਲਾ ਸੰਘਾ ਚੱਲ ਗਿਆ। ਕਾਲਾ ਸੰਘਾ ਤੋਂ ਵਾਪਸੀ ਮੈਂ ਬੇਟੀ ਨੂੰ ਚੜ੍ਹਾ ਕੇ ਤੇ ਨੌ ਵਜੇ ਇੱਥੇ ਵਾਪਸੀ ਆਇਆ ਅਠਾਈ ਜਨਵਰੀ ਨੂੰ। ਤੇ ਇੱਥੇ ਆਣ ਕੇ ਬਿਜਲੀ ਘਰ ਦੇ ਉਹ ਸਾਡਾ ਰੇਹੜੀ ਦੇ ਲਾਗੇ ਆਪਣੇ ਸਿੱਧਵਾਂ ਸ਼ਾਨਾ ਰੋਡ ਤੇ ਦੋ ਬੰਦੇ ਪਏ ਆ ਇੱਥੇ, ਮੇਰੇ ਕੋਲ ਆਏ ਪਿੱਛੋਂ, ਮੈਨੂੰ ਨਹੀਂ ਪਤਾ ਲੱਗਾ। ਇੱਥੇ ਮੇਰੇ ਕਿਰਚ ਮਾਰੀ, ਪਹਿਲਾਂ ਇੱਥੇ ਪੱਟ ਤੇ ਮਾਰੀ ਆ, ਫਿਰ ਉਹਨਾਂ ਨੇ ਮੇਰੇ ਹੱਥ ਤੇ ਮਾਰੀ ਆ, ਆਹ ਹੱਥ ਇੱਥੋਂ, ਫਿਰ ਇੱਕ ਇੱਥੇ ਹੱਥ ਤੇ ਮਾਰੀ ਆ। ਫਿਰ ਮੈਂ ਉਹਨੂੰ ਧੱਕੇ ਧੁੱਕੇ ਮਾਰ ਕੇ ਮੈਂ ਆਪਦਾ ਬਚਾਅ ਕਰਕੇ ਤੇ ਮੈਂ ਆਪਣੀ ਸਕੂਟਰੀ ਭਜਾ ਕੇ ਪਿੰਡ ਨੂੰ ਲੈ ਕੇ ਆਇਆ ਵਾਂ। ਤੇ ਪਰ ਇਹਦੇ ਨਾਲ ਇਹ ਹੈਗੀ ਗੱਲ ਵੀ ਦੇਖੋ, ਇਹ ਬਹੁਤ ਧੱਕਾ ਹੋ ਰਿਹਾ ਵਾ ਵੀ ਨਸ਼ੇ ਵਾਲੇ ਬੰ- ਮੁੰਡੇ ਹੈਗੇ ਆ, ਇਹਨਾਂ ਨੂੰ ਠੱਲ ਪੈਣੀ ਚਾਹੀਦੀ, ਇਹਨਾਂ ਦੇ ਇਹਨਾਂ ਦੇ ਕੋਈ ਨਾ ਕੋਈ ਪਰਚਾ ਹੋਣਾ ਚਾਹੀਦਾ, ਕੋਈ ਨਾ ਕੋਈ ਇਹਨਾਂ ਨੂੰ ਫੜ ਤੋੜ ਕੇ ਅੰਦਰ ਕਰਨਾ ਚਾਹੀਦਾ, ਠੀਕ ਨਹੀਂ? ਆਪਣੀ ਇਹੀ ਗੁਜ਼ਾਰਿਸ਼ ਆ ਵੀ ਹਰ ਇੱਕ ਦੇ ਬੰਦੇ ਸੇਫ ਆਉਣ ਜਾਣ ਦੇ ਵਾਸਤੇ ਇਹ ਰਸਤਾ। ਮੈਂ ਤਾਂ ਚੌਵੀ ਘੰਟੇ ਇੱਧਰ ਨੂੰ ਜਾਂਦਾ, ਮੈਂ ਪਲੰਬਰ ਦਾ ਕੰਮ ਕਰਦਾ, ਮੈਂ ਸਮਾਨ ਲੈਣ ਵੀ ਜਾਂਦਾ, ਹਰ ਇੱਕ ਚੀਜ਼ ਲੈਣ ਜਾਂਦਾ ਵਾ, ਤੇ ਇਸ ਕਰਕੇ ਵੀ ਇਸ ਰੋਡ ਦੇ ਉੱਤੇ ਬਹੁਤ ਖਤਰਾ ਵਾ। ਹਾਂਜੀ।